ਹਾਂਜੀ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਇਧਰ ਆਪਣੀ ਆ ਸੋਲਾਂ ਬਾਨਵੇਂ, ਇਹ ਲੱਗੀ ਬਿਜਾਈ ਇਹਦੀ ਇੱਕ ਜੁਲਾਈ ਦੀ, ਤੇ ਇੱਕ ਜੁਲਾਈ ਨੂੰ ਇਹ ਲਾਈ ਸੀ। ਛੱਬੀ ਸਤਾਈ ਦਿਨ ਦੀ ਪਨੀਰੀ ਇਹਦੀ ਜਦੋਂ ਲਾਈ ਸੀ, ਤੇ ਇਹਨੂੰ ਇੱਕ ਯੂਰੀਆ ਤੇ ਬਾਇਓ ਪਾਈ ਊਰਜਾ ਦੀ, ਤੇ ਫਟਾਰਾ ਤੁਸੀਂ ਇਹਦਾ ਵੇਖ ਹੀ ਸਕਦੇ ਜੇ। ਇਹਦੇ ਬੂਝੇ ਹੈਗੇ ਆਪਣੇ ਪੈਂਤੀ, ਆਪਣੇ ਪੰਜੀ ਤੋਂ ਤੀਹ ਤੱਕ, ਤੇ ਥੋੜ੍ਹੀ ਜਿਹੀ ਵਿਰਲੀ ਲੱਗੀ ਉਦੋਂ ਬੂਟੇ ਮਾਰੇ ਗਏ ਮੀਂਹ ਦਾ ਕਰਕੇ। ਤੇ ਆ ਫਟਾਰਾ ਤੁਸੀਂ ਵੇਖ ਸਕਦੇ ਜੀ ਇਹਦਾ। ਇਹ ਆਪਣੀ ਸੋਲਾਂ ਬਾਨਵੇਂ ਆ, ਤੇ ਇਹਨੂੰ ਆਪਾਂ ਸਿਰਫ ਯੂਰੀਆ, ਤਿੰਨ ਯੂਰੀਆ ਪਈਆਂ ਇਹਨੂੰ ਤੇ ਇੱਕ ਬਾਇਓ ਪਈ ਆ। ਇਹਨੂੰ ਆਪਣੀ ਤੀਹ ਦਿਨਾਂ ਦੇ ਵਿੱਚ ਵਿੱਚ ਖਾਦ ਪੂਰੀ ਕਰਤੀ ਸੀ, ਪੱਚੀ ਛੱਬੀ ਦਿਨਾਂ ਦੇ ਵਿੱਚ। ਤੇ ਇਹ ਪੈ ਗਈ ਹੁਣ ਵਾਧੇ ਹੋ ਗਏ ਹੁਣ ਸਾਰੇ ਦਸਾਂ ਕੁ ਦਿਨਾਂ ਤੱਕ ਡੈਬੂ ਨਿਸਰਨਾ। ਤੇ ਇੱਧਰ ਆਪਣਾ ਮੋਟਾ ਝੋਨਾ, ਇਹਨੂੰ ਵੀ ਯੂਰੀਆ ਪਾਈਆਂ ਤਿੰਨ ਹੀ ਤੇ ਬਾਇਓ ਪਾਈ ਨਾਲ। ਤੇ ਇਹਦਾ ਬੂਝਾ ਵੀ ਤੁਹਾਨੂੰ ਵਿਖਾਉਣਾ ਵਾ। ਇਹਦਾ ਬੂਝਾ ਤੁਸੀਂ ਵੇਖ ਸਕਦੇ ਜੇ, ਤੇ ਪੂਰਾ ਮੱਛਰਿਆ ਝੋਨਾ ਵੀ। ਇਹ ਆਪਣਾ ਹੋ ਗਿਆ ਵਾ, ਲੱਗਾ ਸੀ ਆਪਣਾ ਇਹ ਪੰਜੀ ਜੂਨ, ਛੱਬੀ ਜੂਨ ਦਾ ਲੱਗਾ ਏ। ਤੇ ਝੋਨਾ ਤੁਸੀਂ ਵੇਖ ਸਕਦੇ ਜੇ। ਤੇ ਇਹਦਾ ਵਧੀਆ ਆਪਣਾ ਚਾਲੀ ਬਤਾਲੀ ਆ। ਇਹ ਪੰਜੀ ਛੱਬੀ ਛੱਬੀ ਜੂਨ ਦਾ ਲੱਗਾ ਵਾ। ਤੇ ਗਾੜੀ ਵੀ ਤੁਹਾਨੂੰ ਦੂਜੀਆਂ ਵਿਖਾਉਣਾ ਵਾ। ਇੱਧਰ ਆ ਸੋਲਾਂ ਬਾਨਵੇਂ ਇਹ ਹੋ ਜੋ ਪਹਿਲਾਂ, ਇਹ ਆਪਣਾ ਹੈਗਾ ਵਾ ਦੋ ਕਿੱਲੇ ਇੱਧਰ ਉਰੇ ਤੇ ਪੰਜ ਕਨਾਈ ਘਰ ਵਾਲਾ ਥਾਂ। ਤੇ ਝੋਨਾ ਐਤਕੀ ਆਪਾਂ ਲਾਇਆ ਸਿਰਫ ਚਾਰ ਕਿੱਲੇ, ਪਿਛਲੀ ਵਾਰ ਸਾਰਾ ਝੋਨਾ ਸੀ ਆਪਣਾ ਸਵਾ ਦੋ ਕਿੱਲੇ ਯਾਰਾਂ ਇੱਕੀ। ਪਿਛਲੇ ਸਾਲ ਝੋਨਾ ਨੇ ਝਾੜ ਘੱਟ ਦਿੱਤਾ ਸੀ, ਇਸ ਕਰਕੇ ਘੱਟ ਹੀ ਲਾਇਆ। ਐਤਕੀ ਯਾਰਾਂ ਇੱਕੀ ਲਾਈ ਆਪਾਂ ਪੰਜ ਛੇ ਕਿੱਲੇ ਥਾਂ, ਤੇ ਆ ਸੋਲਾਂ ਬਾਨਵੇਂ ਦੇ ਝੋਨਾ ਵਾ। ਬਾਕੀ ਤੁਹਾਨੂੰ ਵਿਖਾਉਣਾ ਹੈ ਝੋਨਾ ਇੱਕ ਤਾਰ ਖਲੋਤਾ ਸਾਰਾ। ਐਤਕੀ ਖਾਦ ਆ ਸਾਰੀ ਆਪਾਂ ਆਪ ਹੀ ਪਾਈ ਆ, ਤੇ ਸਾਰੀ ਖਾਦ ਦਵਾਈ ਆਪਾਂ ਆਪ ਹੀ ਪਾਈ ਐਤਕੀ। ਤੇ ਗੰਦ ਕਢਾਉਂਦੇ ਜੇ ਬੰਦਿਆਂ ਨੂੰ, ਤੇ ਹੁਣ ਆਪਾਂ ਸਾਰਾ ਕਢਾ ਕਢੋ ਦੇਣਾ ਇਹਦਾ। ਤੇ ਯਾਰਾਂ ਕੀ ਵੀ ਤੁਹਾਨੂੰ ਵਿਖਾਉਣਾ ਵਾ, ਉਹਦਾ ਬੂਟਾ ਕਿਹੋ ਜਿਹਾ ਵਾ। ਉਹਨੂੰ ਦੋ ਯੂਰੀਆ ਪਾਈ ਤੇ ਇੱਕ ਬਾਇਓ ਪਾਈ ਆ। ਬਣੇ ਰਹੋ ਵੀਡੀਓ ਦੇ ਨਾਲ। ਇਹ ਆਪਣਾ ਝੋਨਾ ਇੱਧਰ ਬਿਲਕੁਲ ਇੱਕ ਤਾਰ ਖਲੋਤਾ ਵਾ। ਤੇ ਇੱਧਰ ਆਪਣਾ ਆ ਵੀ ਇਹ ਚਾਲੀ ਬਤਾਲੀ ਦੋ ਕਿੱਲੇ, ਉਧਰ Pr ਇੱਕ ਸੌ ਦਸ ਆ, ਤੇ ਇਹ ਚਾਲੀ ਬਤਾਲੀ ਆਪਣਾ ਸਾਰਾ ਹੀ। ਇਹ ਬਿਲਕੁਲ ਇੱਕ ਤਾਰ ਖਲੋਤਾ ਝੋਨਾ ਵੇਖ ਸਕਦੇ ਤੁਸੀਂ। ਤੇ ਬਣੇ ਰਹੋ ਵੀਡੀਓ ਨਾਲ, ਅੱਗੇ ਤੁਹਾਨੂੰ ਵਿਖਾਉਣਾ। ਲਓ ਜੀ, ਆ ਆਪਣੀ ਯਾਰਾਂ ਇੱਕੀ ਆ। ਇਹ ਸਭ ਤੋਂ ਲੱਗਾ ਸੀ ਲੇਟ ਮਗਰੋਂ ਕਿੱਲਾ। ਇਹਦੇ ਵਾਰੀ ਵੀ ਮੀਂਹ ਆਪਣੇ ਜਦੋਂ ਯਾਰਾਂ ਇੱਕੀ ਲਾਉਣ ਡਿਆ ਮੀਂਹ ਪੈ ਗਿਆ, ਇਹਦੇ ਕਰਕੇ ਥੋੜ੍ਹਾ ਜਿਹਾ ਇਹਦੇ ਵਿੱਚ ਵਿਰਲਿਆ ਝੋਨਿਆਂ ਦੇ ਜਿਹੜੀ ਯਾਰਾਂ ਇੱਕੀਆਂ ਵਾ। ਤੇ ਉਸ ਤਰ੍ਹਾਂ ਬਾਕੀ ਠੀਕ ਹੈ, ਗਰੋਥ ਕਰਨ ਦੀ ਆ।
ਇਹਨੇ ਆਪਣਾ ਅਜੇ ਕਰੂਗੀ ਆਪਣਾ ਬੂਟਾ ਤੇ ਜਿਹੜੀ ਕੇਤਰੀ ਉਹ ਵੀ ਤੁਹਾਨੂੰ ਵਿਖਾਉਣਾ ਵਾ। ਤੇ ਆਹ ਆਪਣਾ ਹੈਗਾ ਜੀ Pr ਇੱਕ ਸੌ ਦਸ ਤੇ ਇਹਦਾ ਬੂਟਾ ਤੁਸੀਂ ਵੇਖ ਸਕਦੇ ਜੀ, ਇਹਨੇ ਵੀ ਗਰੋਥ ਆਪਣੀ ਕਰਤੀ ਆ। ਇਹ ਦੂਜੇ ਝੋਨੇ ਨਾਲੋਂ ਆਪਣੇ ਨੂੰ ਪੰਜ ਕੁ ਦਿਨ ਲੇਟ ਲੱਗਾ ਵਾ। ਇਹ ਲੱਗਾ ਸੀ ਆਪਣਾ ਤੀਹ ਜੂਨ ਨੂੰ, ਉਹ ਆਪਣਾ ਲੱਗਾ ਸੀ ਛੱਬੀ ਜੂਨ ਨੂੰ। ਤੇ ਇਧਰ ਆ ਵੀ ਆਪਣਾ Pr ਇਕੱਤੀ ਆ, ਉਹ Pr ਇੱਕ ਸੌ ਦਸ। ਇਹ ਆਪਣੇ ਦੋ ਕਿੱਲੇ ਆ Pr ਇੱਕ ਸੌ ਦਸ ਦੇ, ਚਾਲੀ ਬਤਾਲੀ ਦੇ ਦੋ। ਤੇ ਇਹਨਾਂ ਦਾ ਵੀ ਆਪਣਾ ਵੀ ਦੂਜਾ ਦੋ ਐਤਕੀ ਝੋਨਾ ਆਪਾਂ ਦੋ ਚਾਰ ਕਿੱਲੇ ਲਾਇਆ ਵਾ। ਤੇ ਬਾਕੀ ਯਾਰ ਕੀ ਇੱਧਰ ਆਹ ਵਾ ਆਪਣੀ ਉਹ ਥੱਲੋਂ ਤੱਕ। ਤੇ ਇੱਧਰ ਇਹ ਵੀ ਹੁਣ ਗਰੋਥ ਕਰਨ ਡੇ ਵੀ ਯਾਰ ਕੀ ਆਪਣੀ। ਤੇ ਬਾਕੀ ਇਹਨਾਂ 'ਚ ਹੁਣ ਬੰਨੇ ਇੱਕ ਇਹਨਾਂ ਦੇ ਵਢਾ ਦੇਣੇ ਵਿੱਚ ਤੇ ਗੰਦ ਹੋ ਗਿਆ, ਕਿਉਂਕਿ ਇਹ ਜਦੋਂ ਲੱਗੀ ਸੀ ਇਹਦੇ ਵਿੱਚ ਆਪਣਾ ਉਦੋਂ ਪੈ ਗਿਆ ਮੀਂਹ, ਇਹਨੂੰ ਦਵਾਈ ਪਾਈ ਸੀ, ਸਾਰੀ ਦਵਾਈ ਨਿਕਲ ਗਈ ਸੀ ਵਿੱਚੋਂ ਤੇ ਉਹਦੇ ਕਰਕੇ ਇਹਦੇ ਵਿੱਚ ਗੰਦ ਉੱਗ ਗਿਆ। ਉਹ ਵੇਖੋ ਹੁਣ ਇਹਦੇ ਵਿੱਚ ਥੋੜ੍ਹੀ ਹੁੰਦੀ ਆ, ਇਹਦੇ ਵਿੱਚ ਲੈਂਦੀ ਆਪਾਂ ਇੱਕ ਦਵਾਈ, ਉਹਦੇ ਲਈ ਸਪਰੇਅ ਕਰਨੀ ਪਾਣੀ ਸੁਕਾ ਕੇ, ਸਪਰੇਅ ਕਰਕੇ ਫਿਰ ਇਹਨੇ ਮਾਰ ਦੇਣਾ ਸਾਰਾ ਕੁਝ ਇਹਨੂੰ ਵਿੱਚੋਂ, ਆਹ ਚੌੜੇ ਪੱਤੇ ਵਾਲੀ ਬੂਟੀ ਵੀ। ਤੇ ਆਪਣਾ ਬਾਕੀ ਜਿਹੜਾ ਹੋਰ ਵੀ ਕੁਝ ਹੋਊਗਾ। ਬਾਕੀ ਇਹ ਆਪਣੀ ਯਾਰਾਂ ਕਿ ਝੋਨੇ ਵਾਂਗੂ ਇਸ ਤਰ੍ਹਾਂ ਬੂਟਾ ਕਰਦੀ ਪੂਰਾ ਤੇ ਆਹ ਵੇਖ ਸਕਦੇ ਤੁਸੀਂ। ਤੇ ਬਾਕੀ ਇਹ ਵੀ ਥੋੜ੍ਹੀ ਵਿਰਲੀ, ਕਿਉਂਕਿ ਉਦੋਂ ਜਦੋਂ ਆਪਾਂ ਲਾਈ ਯਾਰ ਕਿ ਉਦੋਂ ਮੀਂਹ ਪੈ ਗਿਆ ਸੀ, ਉਹਦੇ ਕਰਕੇ ਕਾਫੀ ਬੂਟੇ ਮਰੇ ਵਿੱਚੋਂ ਤੇ ਗੰਦ ਵੀ ਹੋ ਗਿਆ ਇਹਦੇ ਵਿੱਚ, ਸਾਰਾ ਨਿਕਲ ਗਿਆ ਸੀ ਇਹਦਾ। ਤੇ ਬਾਕੀ ਉਸ ਤਰ੍ਹਾਂ ਓਕੇ ਆ ਗਰੋਥ ਇਹਦੀ, ਚਲੋ ਮਹਾਰਾਜ ਨੇ ਦੇਣਾ, ਬਾਕੀ ਮੌਸਮ ਸਿਰ ਤੇ ਆ। ਤੇ ਧੰਨਵਾਦ ਜੀ ਚਲੋ ਤੁਹਾਡਾ ਵੀਡੀਓ ਵੇਖਣ ਲਈ। ਤੇ ਜੇ ਚੈਨਲ ਤੇ ਆਏ ਜੇ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਦੇ ਵੱਧ ਤੋਂ ਵੱਧ ਸ਼ੇਅਰ।